ਹਾਂਜੀ, ਮੈਂ ਸਾਰਿਆਂ ਦਾ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ ਜੀ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਤੇ ਲੋਕਧਾਰਾ ਨਾਲ ਸੰਬੰਧਿਤ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਕੋਈ ਵੀ ਕਲਾਸਿਸ ਨਹੀਂ ਦੇਖੀ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਜਿਹੜੀ ਆਪਾਂ ਇਹ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਜੀ, ਇਹ ਪੰਜਾਬ ਦੇ ਹਰ ਕੰਪੀਟੀਟਿਵ ਐਗਜ਼ਾਮ ਵਿੱਚ ਆਉਣ ਲਈ ਇੰਪੋਰਟੈਂਟ ਨੇ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈਗਾ। ਸੋ ਬਿਨਾਂ ਕਿਸੇ ਦੇਰੀ ਤੋਂ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਪੰਜਾਬ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਬੋਲੀ ਕਿਹੜੀ ਸੀ? ਫਸਟ ਹੈ ਜੀ ਮਲਵਈ, ਸੈਕਿੰਡ ਹੈ ਮਾਝੀ, ਥਰਡ ਹੈ ਦੁਆਬੀ, ਫੋਰਥ ਹੈ ਪੋਠੋਹਾਰੀ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੀ ਬੋਲੀ ਜਾਣ ਵਾਲੀ ਉਪਬੋਲੀ ਕਿਹੜੀ ਸੀ ਜੀ? ਫਸਟ ਹੈ ਮਲਵਈ, ਸੈਕਿੰਡ ਹੈ ਮਾਝੀ, ਥਰਡ ਹੈ ਦੁਆਬੀ, ਫੋਰਥ ਹੈ ਪੋਠੋਹਾਰੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮਲਵਈ ਬੋਲੀ ਕੀ ਹੈ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਬੋਲੀ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਗਾਇਕੀ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਫਸਟ ਹੈ ਜੀ ਯਮਲਾ ਜੱਟ, ਸੈਕਿੰਡ ਹੈ ਗੁਰਦਾਸ ਮਾਨ, ਥਰਡ ਹੈ ਹੰਸਰਾਜ ਹੰਸ, ਫੋਰਥ ਹੈ ਕੁਲਦੀਪ ਮਾਨਕ। ਕੀ ਆਨਸਰ ਆ ਜਾਊਗਾ ਜੀ? ਵੀ ਕਿਹਨੂੰ ਆਪਾਂ ਪੰਜਾਬੀ ਗਾਇਕੀ ਦਾ ਬਾਬਾ ਬੋਹੜ ਕਹਿੰਦੇ ਆ ਜੀ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਯਮਲਾ ਜੱਟ। ਯਮਲਾ ਜੱਟ ਨੂੰ ਕੀ ਹੈ ਪੰਜਾਬੀ ਗਾਇਕੀ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ ਕਿਹੜੇ ਕਵੀ ਨੂੰ ਕਿਹਾ ਜਾਂਦਾ ਹੈ? ਫਸਟ ਹੈ ਜੀ ਭਾਈ ਵੀਰ ਸਿੰਘ, ਸੈਕਿੰਡ ਹੈ ਅੰਮ੍ਰਿਤਾ ਪ੍ਰੀਤਮ, ਥਰਡ ਹੈ ਸ਼ਿਵ ਕੁਮਾਰ ਬਟਾਲਵੀ, ਫੋਰਥ ਹੈ ਵਾਰਿਸ ਸ਼ਾਹ। ਵੀ ਜਿਹੜਾ ਆਪਣੇ ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ ਕਿਹਨੂੰ ਕਹਿੰਦੇ ਆ ਜੀ ਆਪਣਾ, ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨੂੰ ਕੀ ਹੈ ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ ਕਿਹਾ ਜਾਂਦਾ ਜੀ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਰਾਜਧਾਨੀ ਸੌਰੀ ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਪੰਜਾਬੀ ਭਾਸ਼ਾ ਨੂੰ ਕਿਹੜਾ ਦਰਜਾ ਪ੍ਰਾਪਤ ਹੈ? ਫਸਟ ਹੈ ਪਹਿਲਾ ਹੀ, ਸੈਕਿੰਡ ਹੈ ਦੂਜਾ, ਥਰਡ ਹੈ ਤੀਜਾ, ਫੋਰਥ ਹੈ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਰਾਸ਼ਟਰੀ ਰਾਜਧਾਨੀ ਦਿੱਲੀ ਹੈ ਜੀ, ਵੀ ਉਹਦੇ ਵਿੱਚ ਪੰਜਾਬੀ ਭਾਸ਼ਾ ਨੂੰ ਕਿਹੜਾ ਦਰਜਾ ਪ੍ਰਾਪਤ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਦੂਜਾ, ਸੈਕਿੰਡ ਆਨਸਰ ਆ ਜਾਊਗਾ ਦੂਜਾ, ਵੀ ਦੂਜਾ ਦਰਜਾ ਕੀ ਹਾਸਲ ਹੈ ਆਪਣੀ ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਪੰਜਾਬੀ ਭਾਸ਼ਾ ਦਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਇੰਗਲੈਂਡ ਵਿੱਚ ਦੂਜੀ ਆਮ ਭਾਸ਼ਾ ਕਿਹੜੀ ਹੈ? ਫਸਟ ਹੈ ਜੀ ਪੰਜਾਬੀ, ਸੈਕਿੰਡ ਹੈ ਲੈਟਿਨ, ਥਰਡ ਹੈ ਅੰਗਰੇਜ਼ੀ, ਫੋਰਥ ਹੈ ਮਦਰਾਈਨ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਇੰਗਲੈਂਡ ਹੈ ਜੀ ਦੇਸ਼, ਉਹਦੇ ਵਿੱਚ ਜਿਹੜੀ ਦੂਜੀ ਆਮ ਭਾਸ਼ਾ ਕਿਹੜੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਪੰਜਾਬੀ। ਪੰਜਾਬੀ ਭਾਸ਼ਾ ਕੀ ਉੱਥੋਂ ਦੀ ਇੱਕ ਆਮ ਲੈਂਗੁਏਜ ਹੈ ਦੂ ਦੂਜੇ ਦੇ ਨੰਬਰ 'ਤੇ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਸੰਸਾਰ ਵਿੱਚ ਪੰਜਾਬੀ ਬੋਲੀ ਬੋਲਣ ਵਾਲਿਆਂ ਦੀ ਕੁੱਲ ਗਿਣਤੀ ਕਿੰਨੀ ਹੈ? ਫਸਟ ਹੈ ਜੀ ਲਗਭਗ ਸੌ ਮਿਲੀਅਨ, ਸੈਕਿੰਡ ਹੈ ਜੀ ਲਗਭਗ ਇੱਕ ਸੌ ਵੀਹ ਮਿਲੀਅਨ, ਥਰਡ ਹੈ ਜੀ ਲਗਭਗ ਇੱਕ ਸੌ ਦਸ ਮਿਲੀਅਨ, ਫੋਰਥ ਹੈ ਲਗਭਗ ਪਚਾਨਵੇਂ ਮਿਲੀਅਨ। ਕੀ ਆਨਸਰ ਆ ਜਾਊਗਾ ਜੀ? ਵੀ ਟੋਟਲ ਕਿੰਨੇ ਗਿਣਤੀ ਲੋਕਾਂ ਦੀ ਜਿਹੜੇ ਪੰਜਾਬੀ ਬੋਲਦੇ ਨੇ ਸੰਸਾਰ ਵਿੱਚ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਲਗਭਗ ਇੱਕ ਸੌ ਵੀਹ ਮਿਲੀਅਨ। ਇੱਕ ਸੌ ਵੀਹ ਮਿਲੀਅਨ ਜਿਹੜੇ ਲੋਕ ਨੇ ਜੀ, ਉਹ ਕੀ ਹੈ, ਪੰਜਾਬੀ ਬੋਲਣ ਵਾਲੇ ਨੇ ਜੀ ਪੂਰੇ ਸੰਸਾਰ 'ਚ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਵਿੱਚ ਪੰਜਾਬੀ ਭਾਸ਼ਾ ਨੂੰ ਕਦੋਂ ਲਾਜ਼ਮੀ ਕੀਤਾ ਗਿਆ? ਫਸਟ ਹੈ ਜੀ ਉੱਨੀ ਸੌ ਛਿਆਹਠ, ਸੈਕਿੰਡ ਹੈ ਉੱਨੀ ਸੌ ਛਿਆਸੀ, ਥਰਡ ਹੈ ਉੱਨੀ ਸੌ ਬਾਨਵੇਂ, ਥਰਡ ਹੈ ਉੱਨੀ ਸੌ ਛਿਆਨਵੇਂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਪੰਜਾਬੀ ਭਾਸ਼ਾ ਹੈ ਜੀ, ਉਹਨੂੰ ਪੰਜਾਬ ਵਿੱਚ ਕਦੋਂ ਲਾਜ਼ਮੀ ਕੀਤਾ ਗਿਆ ਸੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਉੱਨੀ ਸੌ ਬਾਨਵੇਂ ਈਸਵੀ ਵਿੱਚ। ਉੱਨੀ ਸੌ ਬਾਨਵੇਂ ਵਿੱਚ ਜਿਹੜੀ ਪੰਜਾਬੀ ਭਾਸ਼ਾ ਹੈ ਜੀ, ਉਹਨੂੰ ਪੰਜਾਬ ਵਿੱਚ ਕੀ ਲਾਜ਼ਮੀ ਕੀਤਾ ਸੀ। ਆਨਸਰ ਆ ਜਾਊਗਾ ਜੀ ਥਰਡ। ਨੈਕਸਟ ਕੁਐਸਚਨ ਦੇਖੋ ਜੀ। ਗਿਆਨਪੀਠ ਅਵਾਰਡ ਜਿੱਤਣ ਵਾਲਾ ਪੰਜਾਬੀ ਨਾਵਲਕਾਰ ਕੌਣ ਸੀ? ਫਸਟ ਹੈ ਜੀ ਨਾਨਕ ਸਿੰਘ, ਸੈਕਿੰਡ ਹੈ ਬਲਦੇਵ ਸਿੰਘ, ਥਰਡ ਹੈ ਗੁਰਦਿਆਲ ਸਿੰਘ, ਫੋਰਥ ਹੈ ਰਾਮ ਸਰੂਪ ਅਣਖੀ। ਕੀ ਆਨਸਰ ਆ ਜਾਊਗਾ ਜੀ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ, ਟਿਕ ਮਾਰਕ ਕਰ ਲਓ ਇਹਨੂੰ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਬਹੁਤ ਰਿਪੀਟ ਕੁਐਸਚਨ ਹੈ ਇਹ ਵੀ ਗਿਆਨਪੀਠ ਅਵਾਰਡ ਜਿੱਤਣ ਵਾਲਾ ਪੰਜਾਬੀ ਨਾਵਲਕਾਰ ਕੌਣ ਸੀਗਾ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਨੂੰ ਕੀ ਹੈ, ਆਪਣੇ ਗਿਆਨਪੀਠ ਜਿੱਤਣ ਵਾ ਜਿੱਤ ਜਿੱਤਿਆ ਸੀ ਉਹਨਾਂ ਨੇ ਆਪਦੇ ਨਾਵਲ ਲਈ। ਥਰਡ ਆਨਸਰ ਆ ਜਾਊਗਾ ਜੀ, ਨਾਵਲਕਾਰ ਹੋਏ ਨੇ ਜੀ। ਨੈਕਸਟ ਕੁਐਸਚਨ ਦੇਖੋ ਜੀ। ਗਿਆਨਪੀਠ ਅਵਾਰਡ ਜਿੱਤਣ ਵਾਲੀ ਪੰਜਾਬੀ ਕਵਿੱਤਰੀ ਕਿਹੜੀ ਹੈ? ਫਸਟ ਹੈ ਜੀ ਸੁਖਵਿੰਦਰ ਅੰਮ੍ਰਿਤ, ਸੈਕਿੰਡ ਅੰਮ੍ਰਿਤਾ ਪ੍ਰੀਤਮ, ਥਰਡ ਹੈ ਮਨਜੀਤ ਟਿਵਾਣਾ, ਫੋਰਥ ਹੈ ਪ੍ਰਭਜੋਤ ਕੌਰ। ਕੀ ਆਨਸਰ ਆ ਜਾਊਗਾ ਜੀ? ਵੀ ਗਿਆਨ ਜਿੱਤਣ ਵਾਲੀ ਆਪਣੀ ਪੰਜਾਬੀ ਕਵਿੱਤਰੀ ਕਿਹੜੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਅੰਮ੍ਰਿਤਾ ਪ੍ਰੀਤਮ। ਉਹਨਾਂ ਨੇ ਕੀ ਹੈਗਾ, ਉਹ ਆਪਣੇ ਪੰਜਾਬ ਦੀ ਗਿਆਨਪੀਠ ਜਿੱਤਣ ਵਾਲੀ ਮਹਿਲਾ ਨੇ ਜੀ, ਕਵਿੱਤਰੀ ਪੰਜਾਬੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਵਿੱਚ ਸਭ ਤੋਂ ਵੱਧ ਅਖਬਾਰ ਕਿੱਥੇ ਛਪਦੇ ਹਨ? ਫਸਟ ਹੈ ਜੀ ਲੁਧਿਆਣਾ, ਸੈਕਿੰਡ ਹੈ ਜਲੰਧਰ, ਥਰਡ ਹੈ ਪਟਿਆਲਾ, ਫੋਰਥ ਹੈ ਚੰਡੀਗੜ੍ਹ। ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਅਖਬਾਰ ਕਿੱਥੇ ਛਪਦੇ ਨੇ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਜਲੰਧਰ। ਸੈਕਿੰਡ ਆਨਸਰ ਆ ਜਲੰਧਰ ਵਿੱਚ ਸਭ ਤੋਂ ਵੱਧ ਕੀ ਅਖਬਾਰ ਛਪਦੇ ਨੇ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਨੂੰ ਦਫ਼ਤਰੀ ਭਾਸ਼ਾ ਦਾ ਦਰਜਾ ਕਦੋਂ ਦਿੱਤਾ ਗਿਆ? ਫਸਟ ਹੈ ਜੀ ਉੱਨੀ ਸੌ ਛਪੰਜਾ ਈਸਵੀ, ਸੈਕਿੰਡ ਹੈ ਉੱਨੀ ਸੌ ਛਿਆਹਠ ਈਸਵੀ, ਥਰਡ ਹੈ ਉੱਨੀ ਸੌ ਛਿਹੱਤਰ ਈਸਵੀ, ਫੋਰਥ ਹੈ ਉੱਨੀ ਸੌ ਛਿਆਸੀ ਈਸਵੀ। ਕੀ ਆਨਸਰ ਆ ਜਾਊਗਾ ਜੀ ਵੀ ਪੰਜਾਬੀ ਭਾਸ਼ਾ ਨੂੰ ਦਫ਼ਤਰੀ ਭਾਸ਼ਾ ਦਾ ਦਰਜਾ ਕਦੋਂ ਦਿੱਤਾ ਗਿਆ ਸੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਉੱਨੀ ਸੌ ਛਿਆਹਠ ਈਸਵੀ ਵਿੱਚ। ਉੱਨੀ ਸੌ ਛਿਆਹਠ ਈਸਵੀ ਵਿੱਚ ਕੀ ਹੈ, ਪੰਜਾਬੀ ਭਾਸ਼ਾ ਨੂੰ ਦਫ਼ਤਰੀ ਭਾਸ਼ਾ ਦਾ ਦਰਜਾ ਪ੍ਰਾਪਤ ਹੋਇਆ ਸੀ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਸਾਂਝ ਨਾਮਕ ਰਸਾਲਾ ਕਿਸ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈ? ਫਸਟ ਹੈ ਜੀ ਆਪਣਾ ਗਰੁੱਪ, ਸੈਕਿੰਡ ਹੈ ਰੈੱਡ ਕਰਾਸ ਸੁਸਾਇਟੀ, ਥਰਡ ਹੈ ਖਾਲਸਾ ਟਰੈਕਟਰ ਸੁਸਾਇਟੀ, ਫੋਰਥ ਹੈ ਪੰਜਾਬ ਸਾਹਿਤ ਅਕਾਦਮੀ। ਕੀ ਆਨਸਰ ਆ ਜਾਊਗਾ ਜੀ ਵੀ ਆਪਣਾ ਕੀ ਹੈਗਾ ਸਾਂਝ ਨਾਮਿਕ ਰਸਾਲਾ ਹੈ ਜੀ, ਉਹ ਕਿਸ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਆਪਣਾ ਗਰੁੱਪ, ਉਹਦੇ ਦੁਆਰਾ ਕੀ ਹੈ ਸਾਂਝ ਨਾਮਿਕ ਰਸਾਲਾ ਕੀ ਹੈ ਪਬਲਿਸ਼ ਕੀਤਾ ਜਾਂਦਾ ਜਾਂ ਪ੍ਰਕਾਸ਼ਿਤ ਕੀਤਾ ਜਾਂਦਾ ਜੀ। ਸੋ ਇਹ ਸੀ ਮੇਰੇ ਅੱਜ ਦੇ ਟੌਪ ਐਮ ਸੀ ਕਿਊਜ਼। ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਵੀ ਸ਼ੇਅਰ ਕਰ ਦਿਓ ਜੀ। ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਕੁਐਸਚਨ ਜਾਂ ਐਮ ਸੀ ਕਿਊ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਕਮੈਂਟ ਸੈਕਸ਼ਨ 'ਚ ਜੀ। ਇੰਨਾ ਹੀ ਸ਼ਬਦ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।